ਟਰੱਕ ਗਿਣ ਕੇ ਪੈਸੇ ਪਾ ਦਿੰਦੇ ਆ ਵੀ ਕਿੰਨੇ ਗੱਡੀਆਂ ਖੜੀਆਂ, ਕਿੰਨੇ ਟਰੱਕ ਖੜੇ ਨੇ। ਆਹ ਇੱਥੋਂ ਤੱਕ ਆ ਗਈ ਯਾਰ, ਸਿਆਸਤਦਾਨ ਇੱਥੋਂ ਤੱਕ ਆ ਗਏ, ਢਾਬਿਆਂ 'ਚ ਉਹਨਾਂ ਦਾ ਨਾਂ ਲੱਗ ਗਿਆ ਜੀ। ਕੀ ਤੁਸੀਂ ਮਤਲਬ ਉਹਦੇ ਨਾਲ ਚੁਬਾਰੇ ਛੱਤ ਲਓਗੇ? ਮਨਰੇਗਾ ਦੀਆਂ ਦੋ ਸੌ ਇਕਤਾਲੀ ਰੁਪਏ ਦਿਹਾੜੀ, ਉਹਦੇ ਚੋਂ ਵੀ ਪੈਸੇ ਖਾ ਜਾਂਦੇ ਆ। ਕੱਚੇ ਰਜਿਸਟਰ ਤੇ ਗੂਠੇ ਲਵਾ ਕੇ ਦਿਹਾੜੀ ਕਿਸੇ ਹੋਰ ਮਾਤਾ ਨੇ ਕੀਤੀ ਹੈ ਸੱਤਰ ਸਾਲ ਦੀ ਨੇ, ਬੱਠਲ ਚੱਕਦੀ ਉਹ ਮਰ ਗਈ, ਠੀਕ ਹੈ, ਮਿਲ ਜਾਂਦੇ ਨੇ ਕਿਸੇ ਹੋਰ ਨੂੰ ਜਿਹਨੇ ਜਿਹਨੇ ਕੰਮ ਹੀ ਨਹੀਂ ਕੀਤਾ। ਆਖੇ ਜੀ ਇਹ ਮਨਰੇਗਾ ਦੇ ਸੈਕਟਰੀ ਦੇ ਖਾਸ ਬੰਦੇ ਨੇ। ਇਹ ਪੰਜਾਹ ਰੁਪਏ, ਸੌ ਰੁਪਏ, ਦੋ ਸੌ ਰੁਪਏ ਗਰੀਬਾਂ ਦਾ ਖਾ ਕੇ ਕਿਹੜੇ ਚੁਬਾਰੇ ਛੱਤ ਲਓਗੇ ਤੁਸੀਂ? ਸੋ ਥੋੜਾ ਜਿਹਾ ਆਪਾਂ ਤਾਂ ਦੂਜਿਆਂ ਨੂੰ ਦਿੱਤ- ਗੁਰੂ ਸਾਹਿਬ ਦਾ ਸਾਢੇ ਤਿੰਨ ਸੌਵਾਂ, ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌਵਾਂ ਜਿਹੜਾ ਸ਼ਹੀਦੀ ਪੁਰਬ ਆ ਰਿਹਾ ਹੈ, ਧੂਮਧਾਮ ਨਾਲ ਮਨਾਵਾਂਗੇ। ਸਾਡਾ ਵਿਰਸਾ ਹੈ। ਜਿੰਨੇ ਵੀ ਚਰਨ ਛੋਹ ਪ੍ਰਾਪਤ ਪਿੰਡ ਨੇ, ਅਸੀਂ ਸਾਰਿਆਂ ਦਾ ਡਾਟਾ ਵੀ ਆ ਗਿਆ, ਉਹਨਾਂ ਨੂੰ ਪਿੰਡਾਂ ਨੂੰ ਪੁੱਛ ਵੀ ਲਿਆ ਕਿ ਨਾਲੇ ਤਾਂ ਅਦੁੱਤੀ ਕੀਰਤਨ ਸਮਾਗਮ ਹੋਣਗੇ, ਨਾਲੇ ਪਿੰਡ ਨੂੰ ਜਿਹੜੀ ਵੀ ਗ੍ਰਾਂਟ ਚਾਹੀਦੀ ਹੈ, ਸਕੂਲ ਚਾਹੀਦਾ ਹੈ, ਆਮ ਆਦਮੀ ਕਲੀਨਿਕ ਚਾਹੀਦਾ, ਸਟੇਡੀਅਮ ਚਾਹੀਦਾ, ਅਸੀਂ ਦੇਵਾਂਗੇ ਜੀ। ਔਰ ਅਸੀਂ ਤਾਂ ਅ, ਦੂ- ਦੂਜਿਆਂ ਦੇ ਧਰਮਾਂ ਨੂੰ ਬਚਾਉਣ ਵਾਸਤੇ ਅਸੀਂ ਅ, ਕੁਰਬਾਨੀਆਂ ਦਿੱਤੀਆਂ ਹੋਈਆਂ। ਸ਼੍ਰੀਨਗਰ ਤੋਂ ਜਥੇ ਚੱਲਣਗੇ, ਅਨੰਦਪੁਰ ਸਾਹਿਬ ਮੁਕਾਮ ਹੋਊਗਾ, ਰਸਤੇ 'ਚੋਂ ਵੀ ਬਹੁਤ ਸਾਰੀਆਂ ਸੰਗਤਾਂ ਹੋਣਗੀਆਂ, ਚਾਂਦਨੀ ਚੌਕ ਜਾ ਕੇ ਖਤਮ ਕਰਾਂਗੇ ਜੀ, ਜਿੱਥੇ ਗੁਰੂ ਸਾਹਿਬ ਦਾ ਸੀਸ ਜਿਹੜਾ ਹੈ, ਉਹ ਅ, ਧੜ ਤੋਂ ਵੱਖ ਕੀਤਾ ਗਿਆ ਸੀ। ਸੋ ਇਸ ਕਰਕੇ ਅਸੀਂ ਆਪਣੇ ਕਲਚਰ ਨੂੰ, ਆਪਣੇ ਵਿਰਸੇ ਨੂੰ, ਆਪਣੇ ਜਿਹੜਾ ਸਾਡਾ ਸੱਭਿਆਚਾਰ ਹੈ, ਉਹਨੂੰ ਅਸੀਂ ਬਚਾ ਕੇ ਰੱਖਣਾ ਹੈ ਔਰ ਬਚਾ ਕੇ ਨਹੀਂ ਰੱਖਣਾ, ਇਹਨੂੰ ਹੋਰ ਵੀ ਦੁਨੀਆ ਤੇ ਚਮਕਾਉਣਾ ਹੈ। ਸੋ ਬਹੁਤ ਬਹੁਤ ਧੰਨਵਾਦ। ਔਰ ਕੋਈ ਸਾਡੇ ਕਿਸੇ ਮੈਂਬਰ ਵੱਲੋਂ ਕੋਈ ਰੌਂਚ ਜਾਂ ਕਹਿ ਲਓ ਵੀ ਬ- ਬ- ਕੁਦਰਤੀ ਬਹਾਅ ਦੇ ਵਿੱਚ ਕੋਈ ਅਹ, ਇਹੋ ਜਿਹੀ ਗੱਲ ਬੋਲੀ ਗਈ ਹੋਵੇ ਤਾਂ ਉਹਨੂੰ ਇੱਥੇ ਹੀ ਛੱਡ ਜਿਓ, ਬਾਹਰ ਨਾ ਲੈ ਕੇ ਜਾਇਓ, ਕਿਉਂਕਿ ਬਾਹਰ ਤਾਂ ਇਹੋ ਜਿਹੀ ਗੱਲ ਨੂੰ ਵਧਾਉਣ ਵਾਸਤੇ ਹੋਰ ਖੜੇ ਨੇ ਬਥੇਰੇ। ਸੋ ਇਸ ਕਰਕੇ ਪੋਜ਼ਿਟਿਵ ਹੀ ਜੇ ਗੱਲ ਕਰੀਏ ਤਾਂ ਪੰਜਾਬ ਜਿਹੜਾ ਹੈ, ਉਹ ਇਸ ਗੱਲ ਨੂੰ ਯਾਦ ਕਰੂਗਾ, ਹਿਸਟਰੀ ਯਾਦ ਕਰੂਗੀ ਕਿ ਵੀ ਇੱਕ ਇੱਕ ਵਾਰੀ ਸੰਕਟ ਆਇਆ ਸੀ ਤਾਂ ਸਾਰੇ ਇਕੱਠੇ ਹੋ ਕੇ above the politics level, above the party level ਉਹਨਾਂ ਨੇ ਕੰਮ ਕੀਤਾ ਤੇ ਪੰਜਾਬ ਬੜੀ ਜਲਦੀ, ਵੈਸੇ ਹੀ ਪੰਜਾਬੀ ਤਾਂ ਆਪ ਵੀ ਤਿਆਰ ਹੈ ਉੱਠਣ ਨੂੰ, ਜੇ ਆਪਾਂ ਥੋੜਾ ਜਿਹਾ ਬਸ ਸਹਾਰਾ ਦੇਣ ਦੀ ਲੋੜ ਹੁੰਦੀ ਹੈ। ਸੋ ਅਸੀਂ ਫੇਰ ਦੁਬਾਰੇ ਦੁਨੀਆ ਤੇ ਸਾਡਾ ਨਾਮ ਹੈਗਾ, ਆਲਰੇਡੀ ਹੈਗਾ, ਹੋਰ ਵੀ ਜ਼ਿਆਦਾ ਚਮਕੂਗਾ, ਮੈਨੂੰ ਇਹੀ ਉਮੀਦ ਹੈ। ਇਸ ਉਮੀਦ ਨਾਲ ਮੈਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਸਾਰਿਆਂ ਨੂੰ ਟਾਈਮ ਦਿੱਤਾ, ਬੜੇ ਵਧੀਆ ਤਰੀਕੇ ਨਾਲ ਹਾਊਸ ਜਿਹੜਾ ਚੱਲਿਆ, ਕੋਈ ਜ਼ਿਆਦਾ ਡਿਸਟਰਬੈਂਸ ਨਹੀਂ, ਕੋਈ ਵਾਕਆਊਟ ਨਹੀਂ ਹੋਇਆ ਕੋਈ ਜ਼ਿਆਦਾ, ਕਿਉਂਕਿ ਉਹਦੇ ਵਾਲੇ ਤਾਂ ਆਏ ਹੀ ਨਹੀਂ, ਜਿਹੜੇ ਵਾਕਆਊਟ ਵਾਲੇ ਉਹ ਤਾਂ ਆਏ ਹੀ ਨਹੀਂ, ਉਹ ਤਾਂ ਆਊਟ ਹੀ ਰਹਿ ਗਏ, ਠੀਕ ਹੈ ਨਾ? ਸੋ ਇਸ ਕਰਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਸਾਰੇ ਸਾਡੇ ਮੰਤਰੀ ਸਾਹਿਬਾਨ ਜਿਹੜੇ ਡਾਟਾ ਲੈ ਕੇ ਆਏ ਜਾਂ ਜਿਨ੍ਹਾਂ ਨੇ ਹੜ੍ਹਾਂ ਦੇ ਵਿੱਚ ਕੰਮ ਕੀਤਾ, ਕਰ ਵੀ ਰਹੇ ਆ। ਆਪਣਾ ਕੰਮ ਲਗਾਤਾਰ ਜਾਰੀ ਰਹੂਗਾ ਜਦੋਂ ਤੱਕ ਆਖਰੀ ਬੰਦੇ ਤੱਕ ਮਦਦ ਨਹੀਂ ਪਹੁੰਚਦੀ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।